ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਬਹੁਤ ਸਾਰੀਆਂ ਸੰਗਤਾਂ ਦਾ ਸਵਾਲ ਹੁੰਦਾ ਹੈ ਕਿ ਜਦੋਂ ਅਸੀਂ chupehra sahib ਕੱਟਣਾ ਸ਼ੁਰੂ ਕਰ ਦਿੰਦੇ ਹਾਂ ਜਾਂ ਫਿਰ ਅਸੀਂ ਰੋਜ਼ ਨਿਤਨੇਮ ਕਰਦੇ ਹਾਂ, ਪਾਠ ਕਰਦੇ ਹਾਂ, ਪਾਠ ਕਰਨੇ ਸ਼ੁਰੂ ਕਰ ਦਿੰਦੇ ਹਾਂ ਅਤੇ ਸਾਡੇ ਨਾਲ ਕੁਝ ਵੀ ਚੰਗਾ ਨਹੀਂ ਹੁੰਦਾ ਅਤੇ ਸਾਡਾ ਨੁਕਸਾਨ ਹੋਣਾ ਸ਼ੁਰੂ ਹੋ ਜਾਂਦਾ ਹੈ। ਜੋ ਅਸੀਂ ਸੋਚਦੇ ਹਾਂ ਉਹ ਹੁੰਦਾ ਨਹੀਂ, ਸੋਚਦੇ ਅਸੀਂ ਕੁਝ ਹਾਂ ਅਤੇ ਸਾਡੇ ਨਾਲ ਹੁੰਦਾ ਕੁਝ ਹੈ। ਅਸੀਂ ਇਹ ਵੀ ਸੋਚਦੇ ਹਾਂ ਕਿ ਸ਼ਾਇਦ ਮੈਂ ਪਾਠ ਸ਼ੁਰੂ ਕਰ ਦਿੱਤਾ, ਮੇਰੇ ਕੋਲ ਕੋਈ ਗਲਤੀ ਹੋ ਗਈ ਹੈ ਤਾਂ ਅਜਿਹਾ ਹੋਇਆ। ਅਜਿਹਾ ਕਿਉਂ ਹੁੰਦਾ? ਸਾਡੇ ਤੋਂ ਅਜਿਹੀ ਕਿਹੜੀ ਗਲਤੀ ਹੋ ਜਾਂਦੀ ਹੈ ਜੋ ਇਸ ਤਰ੍ਹਾਂ ਸਾਡੇ ਨਾਲ ਹੁੰਦਾ ਹੈ? ਅਤੇ ਜਦੋਂ ਅਸੀਂ ਪਾਠ ਕਰਨਾ ਛੱਡ ਦਿੰਦੇ ਹਾਂ ਜਾਂ chupehra sahib ਕੱਟਣਾ ਛੱਡ ਦਿੰਦੇ ਹਾਂ ਤਾਂ ਫਿਰ ਸਭ ਕੁਝ ਸਹੀ ਹੋ ਜਾਂਦਾ ਹੈ। ਸੰਗਤ ਜੀ, ਸਤਿਗੁਰਾਂ ਦੀ ਬਾਣੀ ਸਾਨੂੰ ਕਦੇ ਵੀ ਦੁੱਖ ਨਹੀਂ ਦਿੰਦੀ। ਬਾਣੀ ਤਾਂ ਦੁੱਖ ਦੂਰ ਕਰਦੀ ਹੈ। ਬਾਣੀ ਪੜ੍ਹਨ ਨਾਲ ਸਾਡੀਆਂ ਚਿੰਤਾਵਾਂ ਦੂਰ ਹੁੰਦੀਆਂ ਨੇ। ਬਾਣੀ ਤਾਂ ਸਾਨੂੰ ਟੁੱਟੇ ਹੋਇਆਂ ਨੂੰ ਵੀ ਖੜ੍ਹਾ ਕਰ ਦਿੰਦੀ ਹੈ। ਇੰਨਾ ਸਾਡੇ ਵਿੱਚ ਹੌਸਲਾ ਆ ਜਾਂਦਾ ਹੈ ਅਤੇ ਸਾਡੇ ਵਿੱਚ ਇੰਨਾ ਸਬਰ ਸੰਤੋਖ ਵੀ ਆ ਜਾਂਦਾ ਹੈ। ਜਦੋਂ ਅਸੀਂ ਸਤਿਗੁਰਾਂ ਦਾ ਪੱਲਾ ਫੜਦੇ ਹਾਂ, ਸਤਿਗੁਰ ਸੱਚੇ ਪਾਤਸ਼ਾਹ ਸ਼ਹੀਦ ਸਿੰਘ ਸਾਡੇ 'ਤੇ ਜਿਹੜੇ ਮਾੜੇ ਕਰਮ ਕੀਤੇ ਹੁੰਦੇ ਆ, ਪਹਿਲੇ ਮਾੜੇ ਕਰਮ ਕੀਤੇ ਹੁੰਦੇ ਆ, ਉਹਨਾਂ ਨੂੰ ਥੋੜ੍ਹਾ ਥੋੜ੍ਹਾ ਕਰਕੇ ਕੱਟਦੇ ਨੇ। ਅਤੇ ਜਿਸ ਨਾਲ ਵੀ ਇਸ ਤਰ੍ਹਾਂ ਹੁੰਦਾ ਹੈ, ਉਹ ਆਪਣੀ ਬਾਣੀ ਦਾ ਸੰਗਤ ਜੀ ਨੇਮ ਵਧਾ ਲੈਣ, ਨਾ ਕਿ ਬਾਣੀ ਪੜ੍ਹਨੀ ਛੱਡ ਦੇਣ। ਸੰਗਤ ਜੀ, ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਕਲਯੁੱਗ ਚੱਲ ਰਿਹਾ ਹੈ ਅਤੇ ਇਸ ਟਾਈਮ ਕਲਯੁੱਗ ਹੀ ਪ੍ਰਧਾਨ ਹੈ। ਜਦੋਂ ਅਸੀਂ ਚੰਗੇ ਕਰਮ ਕਰਦੇ ਹਾਂ, ਬਾਣੀ ਪੜ੍ਹਦੇ ਹਾਂ ਅਤੇ ਸਾਡੇ ਨਾਲ ਕਲਯੁੱਗ ਦੀਆਂ ਜਾਂ ਉਵੇਂ ਕਹਿ ਸਕਦੇ ਮਾੜੀਆਂ ਹਵਾਵਾਂ ਹੁੰਦੀਆਂ ਹਨ, ਉਹ ਸਾਡੇ ਉੱਤੇ ਹੈਵੀ ਹੋ ਜਾਂਦੀਆਂ ਹਨ। ਉਹ ਆਪਣਾ ਪੂਰਾ ਜ਼ੋਰ ਲਾਉਂਦੀਆਂ ਹਨ ਕਿ ਇਹ ਬਾਣੀ ਪੜ੍ਹਨੀ ਛੱਡ ਦੇਣ, ਇਸ ਦਾ ਬਾਣੀ ਤੋਂ ਵਿਸ਼ਵਾਸ ਉੱਠ ਜਾਵੇ, ਇਸ ਦਾ ਆਪਣੇ ਗੁਰੂ ਤੋਂ ਵਿਸ਼ਵਾਸ ਉੱਠ ਜਾਵੇ ਅਤੇ ਮੇਰਾ ਜਿਹੜਾ ਮਾੜਾ ਪੈਰਾ ਆ ਉਹ ਇਹਨਾਂ ਦੇ ਘਰ ਵਿੱਚ ਹੀ ਰਵੇ। ਅਤੇ ਜਿਹੜਾ ਮਨੁੱਖ ਬਾਣੀ ਪੜ੍ਹਨਾ ਛੱਡ ਦਿੰਦਾ ਆ, ਡੋਲ ਦਿੰਦਾ ਆ, ਫਿਰ ਉਹ ਜਿਹੜੀਆਂ ਇਹ ਮਾੜੀਆਂ ਹਵਾਵਾਂ ਹੁੰਦੀਆਂ ਹਨ, ਮਾੜੀਆਂ ਚੀਜ਼ਾਂ ਕਹਿ ਸਕਦੇ ਹਾਂ, ਇਹ ਸਾਡੇ ਉੱਤੇ ਕਬਜ਼ਾ ਕਰ ਲੈਂਦੀਆਂ ਹਨ, ਕਿਉਂਕਿ ਇੱਕ ਬਾਣੀ ਹੀ ਹੈ ਜੋ ਇਹਨਾਂ ਚੀਜ਼ਾਂ ਨੂੰ ਦੂਰ ਕਰਦੀ ਹੈ। ਜਿਸ ਤਰ੍ਹਾਂ ਇੱਕ ਪੱਥਰ ਦਾ ਭਾਰ ਉਸਨੂੰ ਲੈ ਕੇ ਡੁੱਬਦਾ ਹੈ, ਫਿਰ ਇਸੇ ਤਰ੍ਹਾਂ ਸੰਗਤ ਜੀ ਇਹ ਚੀਜ਼ਾਂ ਸਾਨੂੰ ਲੈ ਕੇ ਡੁੱਬ ਜਾਂਦੀਆਂ ਨੇ। ਕਿਉਂਕਿ ਜਦੋਂ ਅਸੀਂ ਬਾਣੀ ਪੜ੍ਹਨੀ ਸ਼ੁਰੂ ਕਰਦੇ ਹਾਂ, ਫਿਰ ਇਹ ਚੀਜ਼ਾਂ ਨੇ ਆਪਣਾ ਜ਼ੋਰ ਦਿਖਾਉਣਾ ਹੁੰਦਾ ਆ। ਅਤੇ ਜਦੋਂ ਅਸੀਂ ਬਾਣੀ ਪੜ੍ਹਦੇ ਹਾਂ, ਸਾਨੂੰ ਇੰਝ ਲੱਗਦਾ ਕਿ ਸਾਡੇ ਨਾਲ ਨੁਕਸਾਨ ਹੋ ਰਿਹਾ ਹੈ, ਸਾਡੇ ਨਾਲ ਕੁਝ ਚੰਗਾ ਨਹੀਂ ਹੋ ਰਿਹਾ। ਫਿਰ ਅਸੀਂ ਇਹ ਕਹਿੰਦੇ ਹਾਂ ਕਿ ਮੈਂ ਅੱਜ ਤੋਂ ਪਾਠ ਨਹੀਂ ਕਰਨਾ, ਅਸੀਂ ਪਾਠ ਕਰਨਾ ਛੱਡ ਦਿੰਦੇ ਹਾਂ ਅਤੇ ਇਹ ਚੀਜ਼ਾਂ ਫਿਰ ਸਾਡੇ ਉੱਤੇ ਹੈਵੀ ਹੋ ਜਾਂਦੀਆਂ ਨੇ। ਅਤੇ ਸੰਗਤ ਜੀ, ਜਦੋਂ ਅਸੀਂ ਬਾਣੀ ਪੜ੍ਹਦੇ ਹਾਂ ਜਾਂ chupehra sahib ਕੱਟਦੇ ਹਾਂ, ਜਦੋਂ ਅਸੀਂ chupehra sahib ਕੱਟਦੇ ਹਾਂ ਤਾਂ ਅਸੀਂ ਸਿੰਘਾਂ ਸ਼ਹੀਦਾਂ ਦੀ ਜੋਤ ਜਗਾਉਂਦੇ ਹਾਂ। ਮੈਂ ਪਹਿਲੀਆਂ ਵੀਡੀਓ ਵਿੱਚ ਵੀ ਇਹੀ ਕਿਹਾ ਹੈ ਕਿ ਜਦੋਂ ਸਿੰਘਾਂ ਸ਼ਹੀਦਾਂ ਦੀ ਜੋਤ ਜਗ ਜਾਂਦੀ ਹੈ ਸਾਡੇ ਘਰੇ, ਅਤੇ ਫਿਰ ਜਿਹੜੇ ਸਾਡੇ ਘਰ ਦਾ ਵਾਤਾਵਰਨ ਉਹ ਸ਼ੁੱਧ ਹੋ ਜਾਂਦਾ ਹੈ। ਜਿੰਨੀਆਂ ਵੀ ਮਾੜੀਆਂ ਹਵਾਵਾਂ ਹੁੰਦੀਆਂ ਹੈ, ਜਿੰਨੀ ਸਾਰੀ ਨੈਗੇਟਿਵਿਟੀ ਹੁੰਦੀ ਹੈ, ਉਹ ਦੂਰ ਹੋਣੀ ਸ਼ੁਰੂ ਹੋ ਜਾਂਦੀ ਹੈ। ਦੇਖੋ, ਜਿੱਥੇ ਕਹਿੰਦੇ ਹੁੰਦੇ ਅਛਾਈ ਆ ਉੱਥੇ ਬੁਰਾਈ ਵੀ ਆ, ਠੀਕ ਆ। ਜਦੋਂ ਬਾਣੀ ਨੇ ਆਪਣਾ ਕੰਮ ਕਰਨਾ ਤਾਂ ਇਹਨਾਂ ਚੀਜ਼ਾਂ ਨੇ ਵੀ ਆਪਣਾ ਕੰਮ ਕਰਨਾ ਹੀ ਆ, ਤੇ ਬਾਣੀ ਨੇ ਹੀ ਇਹਨਾਂ ਚੀਜ਼ਾਂ ਨੂੰ ਦੂਰ ਕਰਨਾ ਹੈ। ਕਹਿੰਦੇ ਨੇ ਕਿ ਜੇਕਰ ਤੁਹਾਡੇ ਉੱਤੇ ਤੁਹਾਨੂੰ ਲੱਗਦਾ ਹੈ ਕਿ ਕੋਈ ਕੀਤਾ ਕਰਾਇਆ ਜਾਂ ਤੁਹਾਡੇ 'ਤੇ ਕਿਸੇ ਨੇ ਟੂਣਾ ਕਰ ਦਿੱਤਾ ਹੈ, ਤੁਸੀਂ ਸਾਰਾ ਦਿਨ ਆਪਣੇ ਘਰ ਵਿੱਚ ਮੂਲ ਮੰਤਰ ਦਾ ਅਗਰ ਜਾਪ ਕਰੋਗੇ ਤਾਂ ਜਾਂ ਫਿਰ ਮੂਲ ਮੰਤਰ ਸੁਣੋਗੇ, ਬਾਣੀ ਘਰ ਵਿੱਚ ਮੂਲ ਮੰਤਰ ਲਗਾਉਂਗੇ, ਜਪਜੀ ਸਾਹਿਬ ਦਾ ਪਾਠ ਕਰੋਗੇ, ਜਿੰਨਾ ਸਭ ਕੀਤਾ ਕਰਾਇਆ ਹੈ ਉਹ ਸਭ ਦੂਰ ਹੋ ਜਾਂਦਾ ਹੈ। ਅਤੇ ਇਸੇ ਲਈ ਕਦੇ ਵੀ ਇਹ ਨਾ ਸੋਚਿਆ ਕਰੋ ਕਿ ਸਾਡਾ ਨੁਕਸਾਨ ਹੋਣਾ ਸ਼ੁਰੂ ਹੋ ਗਿਆ ਹੈ। ਜਦੋਂ ਵੀ ਤੁਸੀਂ ਪਾਠ ਕਰਦੇ ਹਾਂ ਜਾਂ ਚੁਪਹਿਰਾ ਸਾਹਿਬ ਕੱਟਦੇ ਹਾਂ, ਤੁਹਾਨੂੰ ਲੱਗਦਾ ਹੈ ਕਿ ਸਾਡਾ ਨੁਕਸਾਨ ਹੋ ਰਿਹਾ ਆ, ਤਾਂ ਤੁਸੀਂ ਇਹ ਸੋਚਿਆ ਕਰੋ ਕਿ ਜਿਹੜਾ ਸਾਡੇ ਘਰ ਵਿੱਚ ਮਾੜੀਆਂ ਚੀਜ਼ਾਂ ਨਾ ਉਹ ਜਾ ਰਹੀਆਂ ਨੇ, ਉਹਨਾਂ ਦਾ ਥੋੜ੍ਹਾ ਬਾਹਲਾ ਸਾਡੇ ਉੱਤੇ ਅਸਰ ਹੋਣਾ ਆ। ਇਸ ਲਈ ਕਦੇ ਵੀ ਪਾਠ ਕਰਨਾ ਨਾ ਛੱਡਿਓ, ਕਦੇ ਵੀ ਬਾਣੀ ਪੜ੍ਹਨੀ ਨਾ ਛੱਡਿਓ ਸੰਗਤ ਜੀ। ਜਿਸ ਤਰ੍ਹਾਂ ਮਛਲੀ ਦਾ ਪਾਣੀ ਬਿਨਾਂ ਕੋਈ ਜੀਵਨ ਨਹੀਂ, ਠੀਕ ਉਸੇ ਤਰ੍ਹਾਂ ਸਾਡਾ ਵੀ ਬਾਣੀ ਬਿਨਾਂ ਕੋਈ ਜੀਵਨ ਨਹੀਂ। ਜੇਕਰ ਬਾਣੀ ਆ ਤਾਂ ਅਸੀਂ ਆ, ਕਿਉਂਕਿ ਬਾਣੀ ਨੇ ਹੀ ਸਾਨੂੰ ਤਾਰਨਾ ਹੈ। ਇਸ ਲਈ ਸਤਿਗੁਰ ਸੱਚੇ ਪਾਤਸ਼ਾਹ ਦਾ ਹਮੇਸ਼ਾ ਪੱਲਾ ਫੜ ਕੇ ਰੱਖਿਓ, ਕਦੇ ਵੀ ਘਬਰਾਇਓ ਨਾ। ਇਹ ਨਾ ਸੋਚਿਓ ਕਿ ਮੈਂ ਅੱਜ ਪਾਠ ਕੀਤਾ ਆ ਅਤੇ ਮੇਰਾ ਕੱਲ੍ਹ ਨੂੰ ਨੁਕਸਾਨ ਹੋ ਗਿਆ ਅਤੇ ਮੈਂ ਹੁਣ ਪਾਠ ਕਰਨਾ ਛੱਡ ਦੇਵਾਂ। ਸਗੋਂ ਤੁਸੀਂ ਆਪਣਾ ਨਾਮ ਵਧਾ ਲਓ। ਜੇਕਰ ਤੁਸੀਂ ਇੱਕ ਜਪਜੀ ਸਾਹਿਬ ਦਾ ਪਾਠ ਕਰਦੇ ਹੋ, ਤੁਸੀਂ ਦੋ ਕਰਨੇ ਸ਼ੁਰੂ ਕਰ ਦੇਵੋ। ਜੇਕਰ ਤੁਸੀਂ ਚੌਪਈ ਸਾਹਿਬ ਇੱਕ ਕਰਦੇ ਹੋ, ਤੁਸੀਂ ਪੰਜ ਕਰਨੇ ਸ਼ੁਰੂ ਕਰ ਦਿਓ। ਜਦੋਂ ਤੁਸੀਂ ਇਸ ਤਰ੍ਹਾਂ ਹੌਲੀ ਹੌਲੀ ਕਰੋਗੇ, ਤੁਸੀਂ ਆਪਣੀ ਲਾਈਫ ਵਿੱਚ ਆਪੇ ਫਰਕ ਦੇਖੋਗੇ। ਫਿਰ ਇਹਨਾਂ ਸਭ ਚੀਜ਼ਾਂ ਦਾ ਵੀ ਤੁਹਾਡੇ ਘਰ ਵਿੱਚ ਕੋਈ ਵੀ ਵਾਸਾ ਨਹੀਂ ਹੋਵੇਗਾ। ਤਾਂ ਜਦੋਂ ਤੁਸੀਂ ਬਾਣੀ ਪੜ੍ਹੀ ਜਾਓਗੇ, ਤੁਹਾਡੇ ਘਰ ਦਾ ਜਿਹੜਾ ਵਾਤਾਵਰਨ ਉਹ ਸ਼ੁੱਧ ਹੋਵੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।